ਅੱਜ ਦੀ ਵੀਡੀਓ ਹੈਗੀ ਜਾਣਕਾਰੀ ਵਾਲੀ ਵੀਡੀਓ ਹੈਗੀ। Sugar, ਖੰਡ, ਮਿੱਠਾ, ਸ਼ੱਕਰ, ਸਭ ਮਿੱਠੇ ਵਾਲੇ ਸ਼ਬਦ ਹੈ, ਇਹਨਾਂ ਬਾਰੇ ਹੈ। ਤੇ ਕਿੱਦਾਂ ਕੁਛ ਭਾਸ਼ਾ ਬਾਰੇ ਵੀ ਹੈ। ਦੇਖੋ, ਭਾਸ਼ਾ ਬੋਲੀਆਂ ਦੇ ਵਿੱਚ ਕਿੱਦਾਂ ਸ਼ਬਦ ਇੱਕ ਬੋਲੀ ਤੋਂ ਦੂਜੀ ਬੋਲੀ 'ਚ ਜਾਂਦੇ, ਕਿੱਦਾਂ ਆਪਣਾ ਸਰੂਪ ਬਦਲ ਲੈਂਦੇ ਆ, ਰੂਪ ਬਦਲ ਲੈਂਦੇ ਆ, ਇਸ ਬਾਰੇ ਵੀਡੀਓ ਹੈ। ਤੇ ਮੇਰਾ ਨਾਮ ਹੈਗਾ Babbu Panesar ਤੇ ਮੇਰੇ ਚੈਨਲ ਦਾ ਨਾਮ ਪਨੇਸਰ ਹੈ। ਤੇ ਮੈਂ ਇਸ ਤਰ੍ਹਾਂ ਦੇ ਕੁਛ ਵਿਸ਼ੇ, ਹਲਕੇ ਫੁਲਕੇ ਵਿਸ਼ਿਆਂ 'ਤੇ ਵੀਡੀਓ ਬਣਾਉਂਦਾ ਰਹਿੰਦਾ ਹਾਂ। ਤੇ ਮੇਰਾ ਜੇ ਚੈ ਜੇ ਤੁਹਾਨੂੰ ਚੈਨਲ ਜਾਂ ਵੀਡੀਓ ਕੁਛ ਵੀ ਅੱਛਾ ਲੱਗਦਾ ਹੈ ਤਾਂ ਮੇਰਾ ਚੈਨਲ ਸਬਸਕ੍ਰਾਈਬ, ਫੋਲੋ, ਲਾਈਕ ਜੋ ਕੁਛ ਵੀ ਹੈ ਕਰ ਦਿਓ ਜੇ ਅੱਛਾ ਲੱਗਦਾ ਹੈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਐਂਡ ਤੱਕ ਦੇਖਿਓ, ਵੀਡੀਓ ਕਾਫੀ ਦਿਲਚਸਪ ਹੋਏਗੀ, ਮੈਂ ਕੋਸ਼ਿਸ਼ ਕਰੂੰਗਾ। ਚਲੋ ਵੀਡੀਓ ਅਸੀਂ ਹੁਣ ਸਟਾਰਟ ਕਰਦੇ ਹਾਂ। ਵੀਡੀਓ ਦੀ ਸ਼ੁਰੂਆਤ 'ਚ ਮੈਂ ਇੱਕ ਗੱਲ ਕਰਨੀ ਚਾਹਾਂਗਾ ਜਿਹਦਾ ਇਹ ਵੀਡੀਓ ਨਾਲ ਵੀ ਕਾਫੀ ਸੰਬੰਧ ਹੈ। ਅਸੀਂ ਭਾਰਤ ਵਾਸੀਆਂ ਨੇ ਨਾ ਆ ਪੂਰਾ ਇੰਡੀਅਨ ਸਬ ਕੰਟੀਨੈਂਟ ਵਿੱਚੇ ਪਾਕਿਸਤਾਨ, ਇੰਡੀਆ, ਸਾਰਾ ਕੁਛ, ਬੰਗਲਾਦੇਸ਼, ਸਭ ਕੁਛ ਮਿਲਾ ਕੇ ਅਸੀਂ ਬਹੁਤ ਕੁਛ ਦਿੱਤਾ ਹੈ ਦੁਨੀਆ ਨੂੰ। ਪਰ ਹੁਣ ਸਾਡੇ ਹਾਲਾਤ ਉਹ ਜਿਹੇ ਹੈ ਨਹੀਂ। ਸਾਡੇ ਲੀਡਰ ਜਾਂ ਸਾਡੇ ਭ੍ਰਸ਼ਟਾਚਾਰ, ਕਰਪਸ਼ਨ ਸਾਰੇ ਦੇਸ਼ਾਂ 'ਚ ਇੰਨੀ ਹੈ ਜਿਹਦੇ ਨਾਲ ਸਾਡੀ ਉਹਨਾਂ ਗ- ਚੀਜ਼ਾਂ ਨੂੰ ਕਿਸੇ ਨੇ ਕਦਰ ਨਹੀਂ ਪਾਈ। ਸੋ ਵੀਡੀਓ ਦੀ ਸਟਾਰਟਿੰਗ ਇਹ ਹੈ ਵੀ ਅੰਗਰੇਜ਼ੀ ਦਾ ਜਿਹੜਾ ਸ਼ਬਦ Sugar ਹੈ, ਇਹਦਾ ਸਿੱਧਾ ਸੰਬੰਧ sanskrit ਨਾਲ ਹੈ। ਉਹ ਕਿੱਦਾਂ ਹੈ, ਉਹ ਤੁਹਾਨੂੰ ਦੱਸਦਾ ਮੈਂ।
ਜਿੱਦਾਂ ਤੁਹਾਨੂੰ ਦੱਸ ਦਈਏ ਵੀ ਗੰਨਾ ਮੂਲ ਰੂਪ ਦੇ ਵਿੱਚ ਨਿਊ ਪਾਪੂਆ ਗੁਆਨਾ, ਜਿਹੜਾ ਇੰਡੋਨੇਸ਼ੀਆ ਦੇ ਕੋਲ ਇੱਕ ਟਾਪੂ ਹੈ, ਉੱਥੇ ਦਾ ਬੂਟਾ ਹੈ ਜਾਂ ਪੌਦਾ ਹੈ। ਉੱਥੋਂ ਇਹ ਬਾਕੀ ਦੁਨੀਆ ਦੇ ਵਿੱਚ ਹੌਲੀ ਹੌਲੀ ਫੈਲਣਾ ਸ਼ੁਰੂ ਹੋਇਆ। ਜਿੱਦਾਂ ਚੀਨ ਨੂੰ ਗਿਆ, ਇੰਡੀਆ ਨੂੰ ਗਿਆ ਹੈ ਅਤੇ ਇੰਡੀਆ ਤੋਂ ਹੋਰ ਦੇਸ਼ਾਂ ਨੂੰ ਗਿਆ ਆ। ਤਕਰੀਬਨ ਅੱਜ ਤੋਂ ਛੇ ਹਜ਼ਾਰ ਸਾਲ ਪਹਿਲਾਂ ਉੱਥੇ ਇਹ ਬੂਟਾ ਫੈਲਣਾ ਸ਼ੁਰੂ ਹੋਇਆ ਅਤੇ ਭਾਰਤ ਵਿੱਚ ਤਕਰੀਬਨ ਪੱਚੀ ਕੁ ਸੌ ਸਾਲ ਪਹਿਲਾਂ ਆਇਆ। ਇਸੇ ਟਾਈਮ ਚਾਈਨਾ 'ਚ ਗਿਆ ਆ। ਭਾਰਤ ਵਿੱਚ ਫਿਰ ਇਹਦੀ ਖੇਤੀ ਸ਼ੁਰੂ ਹੋਈ।
ਅਤੇ ਇੱਥੇ ਹੀ ਭਾਰਤੀਆਂ ਨੇ ਇਹ ਤੋਂ ਗੁੜ ਬਣਾਇਆ, ਸ਼ੱਕਰ ਬਣਾਈ ਜਾਂ ਇੱਦਾਂ ਦੀ ਜਿਹਨੂੰ ਅਸੀਂ ਸ਼ੱਕਰ ਕਹਿੰਦੇ ਜਾਂ ਸ਼ੱਕਰ ਕਹਿੰਦੇ ਹਾਂ, ਉਹ ਬਣਾਇਆ ਮਿੱਠਾ, ਮਤਲਬ ਇਸ ਹਿਸਾਬ ਦਾ ਸੀਗਾ। ਪਹਿਲਾਂ ਵੈਸੇ ਮਿੱਠੇ ਲਈ ਬਾਕੀ ਦੁਨੀਆ ਸ਼ੱਕ ਸ਼ਹਿਦ ਜਾਂ ਹੋਰ ਕਈ ਇਹੋ ਜਿਹੀਆਂ ਚੀਜ਼ਾਂ ਯੂਜ਼ ਕਰਦੇ ਹੁੰਦੇ ਸੀ। ਅਤੇ ਉਸ ਟਾਈਮ sanskrit ਦਾ ਇੱਕ ਸ਼ਬਦ ਹੈ ਸ਼ਰਕਰਾ, ਇਹ ਇਸ ਲਈ ਯੂਜ਼ ਕੀਤਾ ਜਾਂਦਾ ਹੁੰਦਾ ਸੀ ਮਿੱਠੇ ਲਈ, ਜਿਹੜਾ ਗੰਨੇ ਤੋਂ ਬਣਦਾ ਸੀ। ਅਤੇ ਇਹੀ ਸ਼ਬਦ ਵਪਾਰੀ ਜਦੋਂ ਇਹ ਟਕਨੀਕ ਜਾਂ ਇਹ ਮਿੱਠਾ ਜੋ ਬਣਾਇਆ ਸੀ ਗੰਨੇ ਤੋਂ, ਗੁੜ ਜਾਂ ਖਾ ਸ਼ੱਕਰ, ਉਹ ਲੈ ਗਏ ਈਰਾਨ ਵੱਲ ਖੈਬਰ ਪਾਸ ਰਾਹੀਂ। ਵਪਾਰ ਹੁੰਦਾ ਸੀਗਾ ਪੁਰਾਣੇ ਜ਼ਮਾਨੇ 'ਚ ਵੀ। ਅਤੇ ਜਦੋਂ ਇਹੋ ਸ਼ਬਦ ਸ਼ਰਕਰਾ ਈਰਾਨ 'ਚ ਉੱਥੇ ਦੀ ਗਿਆ ਤਾਂ ਉੱਥੇ ਦੀ ਫਾਰਸੀ ਭਾਸ਼ਾ 'ਚ ਇਹਨੂੰ ਇਹਦਾ ਨਾਮ ਰੱਖ ਦਿੱਤਾ ਉਹਨੇ ਸ਼ਕ ਅਤੇ ਫਾਰਸੀ ਤੋਂ ਇਹ ਚਲੇ ਗਿਆ ਅਰਬੀ 'ਚ, ਅਰਬ ਜਗਤ 'ਚ।
ਸ਼ੱਕਰ।
ਉੱਥੇ ਕਹਿਣ ਲੱਗ ਪਏ ਅਸੱਕਰ ਜਾਂ ਸ਼ੱਕਰ ਜਾਂ ਅਸੱਕਰ। ਅਤੇ ਅਰਬ ਵਪਾਰੀ ਇਹਨੂੰ ਜਦੋਂ ਲੈ ਗਏ ਯੂਰਪ 'ਚ ਤਾਂ ਲੈ ਲਤੀਨੀ ਭਾਸ਼ਾ ਲੈਟਿਨ 'ਚ ਇਹਨੂੰ ਕਹਿਣ ਲੱਗ ਪਏ
ਸਚਰਮ,
ਸੁਕਰਮ, ਇਸ ਤਰ੍ਹਾਂ ਕੁਛ। ਅਤੇ ਉੱਥੋਂ ਇਹੋ ਫਿਰ ਇਹੀ ਸ਼ਬਦ ਜਾਂ ਇਹੀ ਤਕਨੀਕ, ਇਹੀ ਪ੍ਰੋਡਕਟ ਜਦੋਂ ਭਾਰਤ ਵਾਲਾ ਗੰਨਾ, ਗੁੜ ਜੋ ਕੁਛ ਵੀ ਹੈ, ਜਦੋਂ ਇਹ ਸਮਾਨ ਗਿਆ, ਜਦੋਂ ਇਹ ਸਪੇਨ ਵਾਲੇ ਇਲਾਕੇ ਸਪੈਨਿਸ਼ ਭਾਸ਼ਾ 'ਚ ਇਹਨੂੰ ਕਹਿਣ ਲੱਗ ਪਏ azukar, azukar। ਅਤੇ ਉੱਥੋਂ ਇਹ ਜਦੋਂ ਫਰਾਂਸ 'ਚ ਗਿਆ ਤਾਂ ਉੱਥੇ ਕਹਿਣ ਲੱਗ ਪਏ sukre, sukre। ਅਤੇ ਜਰਮਨ 'ਚ ਇਹਨੂੰ ਕਹਿੰਦੇ ਅਤੇ ਉਹੀ ਸ਼ਾ ਉਹੀ ਜਿੱਦਾਂ ਮਤਲਬ ਸ਼ਬਦ ਦਾ ਰੂਪ ਬਦਲਦਾ ਗਿਆ।
ਜ਼ਕੈ।
ਜਦੋਂ ਇੰਗਲੈਂਡ ਗਿਆ ਇਹੋ ਸ਼ਬਦ, ਉੱਥੇ ਇਹਦਾ ਇਹਨੂੰ ਕਹਿਣ ਲੱਗ ਪਏ sugar, ਅਤੇ ਗੰਨੇ ਨੂੰ sugarcane ਕਹਿਣ ਲੱਗ ਪਏ ਆ। ਮਸ਼ਹੂਰ ਕਿਹੜਾ ਹੋਇਆ? ਉਹਨਾਂ ਵਾਲਾ ਆਖਰੀ ਸ਼ਬਦ sugar ਮਸ਼ਹੂਰ ਹੈ। ਸਾਡਾ ਸ਼ਰਕਰਾ ਇਹ ਮੂਲ ਮੂਲ ਜੜ੍ਹ ਇਹ ਹੈ ਸ਼ਬਦ ਸ਼ਰਕਰਾ sanskrit ਦਾ। ਅਤੇ ਸਾਡੇ ਦੇਸ਼ 'ਚ ਵੀ ਅਲੱਗ-ਅਲੱਗ ਜਗ੍ਹਾ ਅਲੱਗ-ਅਲੱਗ ਨਾਮਾਂ ਦੇ ਨਾਲ ਜਾਣਿਆ ਜਾਂਦਾ ਆ। ਮਰਾਠੀ 'ਚ ਕਹਿ ਦਿੰਦੇ ਆ ਸਾਖਰ, ਕੰਨੜ 'ਚ ਕਹਿ ਦਿੰਦੇ ਆ ਸਾਕਰੇ, ਅਤੇ ਤਾਮਿਲ 'ਚ ਸਕਰਾਏ, ਇਸ ਤਰ੍ਹਾਂ ਕੁਛ ਹੈ। ਮਤਲਬ ਹਰੇਕ ਬੋਲੀ ਦੇ ਵਿੱਚ ਅਲੱਗ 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 ਕਰਕੇ ਇਹਨੀ ਕਰ ਦਿੱਤਾ ਹੈ, ਮਤਲਬ ਹੋ ਜਾਂਦਾ ਹੈ, ਬਦਲ ਜਾਂਦਾ ਰੂਪ। ਹੁਣ ਤੁਹਾਨੂੰ ਮੈਂ ਦੁਬਾਰਾ ਫੇਰ ਗਿਣਾਉਣਾ ਆ ਉਹੀ, ਅਤੇ ਕਿਸ ਤਰ੍ਹਾਂ ਇਸ sugar ਤੋਂ ਕਿੱਦਾਂ ਬਣਿਆ ਇਹ ਦੇਖਿਓ।
sanskrit 'ਚ ਕਹਿੰਦੇ ਹੈਗੇ ਸ਼ਰਕਰਾ ਅਤੇ ਫਾਰਸੀ 'ਚ ਕਹਿੰਦੇ ਹੈਗੇ ਆ ਸ਼ੱਕਰ ਜਾਂ ਸ਼ੱਕਰ, ਅਤੇ ਅਰਬੀ 'ਚ ਕਹਿੰਦੇ ਹੈਗੇ ਆ ਅਸਕਰ ਜਾਂ ਸ਼ੱਕਰ, ਅਤੇ ਉਸ ਤੋਂ ਬਾਅਦ ਲਤੀਨੀ ਭਾਸ਼ਾ 'ਚ ਕਹਿੰਦੇ ਹੈਗੇ ਆ ਸਚਰਮ ਜਾਂ ਸੁਕਰਮ, ਅਤੇ ਉਸ ਤੋਂ ਬਾਅਦ ਸਪੈਨਿਸ਼ 'ਚ azukar, ਫਰਾਂਸੀਸੀ 'ਚ sukre, sukre, ਅਤੇ ਜਰਮਨ 'ਚ ਜ਼ੁਕੈ, ਜ਼ੁਕੈ, ਅਤੇ ਆਖਰ 'ਚ ਅੰਗਰੇਜ਼ੀ 'ਚ ਕਹਿੰਦੇ ਹੈਗੇ sugar.
ਅਤੇ ਸਾਰੀਆਂ ਭਾਰਤੀ ਭਾਸ਼ਾਵਾਂ ਦੇ ਵਿੱਚ ਵੀ ਇਹਦੇ ਨਾਲ ਮਿਲਦੇ ਜੁਲਦੇ ਸ਼ਬਦ ਹੈ। ਸੋ ਮੇਨ ਜਿਹੜਾ ਜੜ੍ਹ ਰੂਟ ਹੈ ਉਹ sanskrit ਦਾ ਸ਼ਬਦ ਹੈ।
ਇੱਕ ਹੋਰ ਰੌਚਕ ਗੱਲ, ਜਿਹੜੀ ਕ੍ਰਿਸਟਲਾਈਜ਼ sugar ਹੈ ਉਹ ਸਾਡੇ ਭਾਰਤੀਆਂ ਨੇ ਜਦੋਂ ਤਿਆਰ ਕੀਤੀ ਸੀ ਪੁਰਾਣੇ ਸਮੇਂ 'ਚ, ਤਾਂ ਉਸਨੂੰ ਸਾਰੇ ਉੱਤਰੀ ਭਾਰਤ ਵਿੱਚ ਖੰਡ ਕਹਿੰਦੇ ਆ। ਅਤੇ ਜਦੋਂ ਇਹ ਉਹ ਗਈ ਹੈਗੀ ਫਾਰਸ ਵਿੱਚ, ਈਰਾਨ 'ਚ, ਫਾਰਸੀ ਭਾਸ਼ਾ 'ਚ ਇਹਨੂੰ ਕਹਿਣ ਲੱਗ ਪਏ ਕੰਦ। ਅਤੇ ਤੁਸੀਂ ਕਈ ਸ਼ਬਦ ਸੁਣੇ ਹੋਣੇ ਆ ਜਿੱਦਾਂ ਕਲਾਕੰਦ, ਗੁਲੂਕੰਦ, ਇਹ ਸਭ ਫਾਰਸੀ ਦੇ ਸ਼ਬਦ ਹੈ। ਉਹ ਕੰਦ ਦਾ ਮਤਲਬ ਇਹੀ ਹੈ। ਅਤੇ ਇਹ ਜਦ ਅਰਬ 'ਚ ਗਈ ਤਾਂ ਉੱਥੇ ਕੰਦੀ ਜਾਂ ਕੰਦ ਇੱਦਾਂ ਕਹਿਣ ਲੱਗ ਪਏ। ਉਹ ਕੰਦੀ ਤੋਂ ਹੀ ਇੰਗਲਿਸ਼ ਉੱਧਰ ਜਾ ਕੇ ਯੂਰਪ ਵਾਲੇ ਪਾਸੇ candy ਬਣਿਆ ਹੈ। candy ਸ਼ਬਦ ਜਿਹੜੇ ਬੱਚੇ ਹੁਣ candy ਕਹਿੰਦੇ, candy ਖਾਣੀ, candy ਖਾਣੀ, ਉਹ ਖੰਡ ਦਾ ਹੀ ਇਹ ਵਿਗੜਿਆ ਰੂਪ ਹੈ। ਹੁਣ ਮੈਂ ਤੁਹਾਨੂੰ ਨਾ ਸ਼ੱਕਰ ਅਤੇ candy ਵਾਲੇ ਸ਼ਬਦ ਦੱਸੇ ਹੈ। ਹੁਣ ਕਈ ਸੋਚਦੇ ਹੋਣੇ ਯਾਰ cheeni ਅਤੇ misri ਇਹ ਸ਼ਬਦ ਕਿੱਥੋਂ ਆਏ ਆ, ਇਹ ਵੀ ਦੱਸ ਦਿੰਦੇ ਆ। ਇਹ ਵੀ ਇੱਥੋਂ ਹੀ ਸ਼ੁਰੂ ਹੋਏ ਆ ਜੀ। ਦੇਖੋ ਪਹਿਲਾਂ ਨਾ misri ਦੱਸਦਾ, misri ਜਾਂ misri ਕੁਛ ਵੀ ਕਹਿੰਦੇ ਆ। ਜਿਹੜੀ ਇੱਥੇ ਖੰਡ ਬਣਦੀ ਸੀਗੀ ਉਹ ਜਦੋਂ ਗਈ ਤਕਨੀਕ egypt ਵਾਲਿਆਂ ਕੋਲ, ਮਿਸਰ ਵਾਲਿਆਂ ਕੋਲ, ਜਿਹਨੂੰ ਅਸੀਂ ਮਿਸਰ ਕਹਿੰਦੇ ਹਾਂ egypt ਨੂੰ, ਤਾਂ ਉਹਨੇ ਥੋੜ੍ਹੀ ਜਿਹੀ ਉਹਨਾਂ ਦੀ ਉਹਨੇ ਥੋੜ੍ਹੇ ਵਧੀਆ ਢੰਗ ਨਾਲ ਉਹਨੂੰ ਤਿਆਰ ਕੀਤਾ, ਮਤਲਬ ਸਾਡੇ ਨਾਲੋਂ ਵੀ ਵਧੀਆ ਤਿਆਰ ਕੀਤਾ। ਉਹ ਫਿਰ ਉਹੀ ਜਿਹੜੀ ਉਹਨੇ ਤਿਆਰ ਕੀਤੀ ਹੈ ਖੰਡ, ਉਹਨੂੰ ਉਹ ਉਹਨੇ ਛੋਟੇ ਛੋਟੇ ਜਿੱਦਾਂ misri ਵਾਂਗ, ਜਿੱਦਾਂ ਹੁਣ misri ਆਉਂਦੀ ਹੈ ਇੱਦਾਂ rock rock type, rock sugar ਕਹਿੰਦੇ ਇਹਨੂੰ ਇੰਗਲਿਸ਼ ਦੇ ਵਿੱਚ, ਰੌਕ ਟਾਈਪ ਇੱਦਾਂ ਬਣਾ ਕੇ ਦੁਬਾਰਾ ਇੰਡੀਆ ਨੂੰ ਹੀ ਐਕਸਪੋਰਟ ਕੀਤੀ ਹੈ। ਜਦੋਂ ਇੰਡੀਆ ਨੂੰ ਉਹੀ ਖੰਡ ਆਈ, ਉਹੀ misri ਆਈ, ਤਾਂ ਇੰਡੀਆ ਵਾਲਿਆਂ ਨੇ ਜਦ ਮਤਲਬ ਪਤਾ ਲੱਗਿਆ ਵੀ ਇਹ ਮਿਸਰ ਤੋਂ ਆਈ ਹੈ, ਫਿਰ ਇਹਦਾ ਨਾਮ misri ਰੱਖ ਦਿੱਤਾ, ਮਿਸਰ ਤੋਂ misri, ਤਾਂ ਹੀ ਜ਼ਿਆਦਾ misri ਕਹਿੰਦੇ ਆ ਇਹਨੂੰ। ਅਤੇ ਨਾ ਚਲੋ ਬਣਾਉਣ ਤਾਂ ਹੁਣ ਵੀ ਇੱਥੇ ਵੀ ਲੱਗ ਪਏ ਉਹ ਚੀਜ਼, ਪਰ ਪੁਰਾਣੇ ਜ਼ਮਾਨੇ ਤੋਂ ਹੀ misri ਨਾਂ ਪੱਕ ਗਿਆ ਇਹਦਾ, ਇੱਦਾਂ ਨਾਂ ਰਹਿ ਜਾਂਦੇ ਆ। ਹੁਣ ਆ ਗਈ ਗੱਲ cheeni 'ਤੇ। ਸਾਡੇ ਦੇਸ਼ 'ਚ ਨਾ ਕਈ ਜਗ੍ਹਾ ਖੰਡ ਨੂੰ cheeni ਵੀ ਕਹਿੰਦੇ ਆ। cheeni ਪਤਾ ਕਾਹਤੇ ਕਹਿੰਦੇ ਆ? ਉਹ ਵੀ ਦੱਸਦੇ ਆ। ਇਹਦਾ ਵੈਸੇ ਸਿੱਧਾ ਕਨੈਕਸ਼ਨ ਚੀਨ ਨਾਲ ਹੀ ਹੈ। ਚੀਨ ਨੇ ਦੇਖੋ ਜਦੋਂ ਇੱਥੇ ਤਰੱਕੀ ਹੁੰਦੀ ਸੀਗੀ ਉਸ ਟਾਈਮ ਜੋ ਕੁਛ ਵੀ ਸੀ, ਚੱਕ ਚੀਨ ਵੀ ਕਿਸੇ ਨਾਲ ਪਿੱਛੇ ਨਹੀਂ ਸੀਗਾ। ਉਹਨੇ ਕਾਗਜ਼ ਦੀ ਖੋਜ ਚੀਨ ਨੇ ਕੀਤੀ, ਬਰੂਦ ਦੀ ਖੋਜ ਕੀ ਚੀਨ ਨੇ ਕੀਤੀ ਉਹ ਹੈ। ਅਤੇ cheeni ਵੀ ਉਹ ਜਿਹੜੇ ਆ ਖੰਡ ਖੰਡ ਉਹ ਵਧੀਆ ਬਣਾਉਂਦੇ ਸੀਗੇ, ਰਿਫ ਰਿਫਾਈਨ ਬਹੁਤ ਸੋਹਣੀ ਕਰਦੇ ਸੀ। ਜਿਹੜੀ ਰਿਫਾਈਨਡ sugar ਹੈ ਨਾ, ਉਹਦੀ ਪਹਿਲੀ ਫੈਕਟਰੀ ਅਠਾਰ੍ਹਵੀਂ ਸਦੀ 'ਚ ਕਲਕੱਤੇ ਇੱਕ ਚੀਨੀ ਬੰਦੇ ਨਾਲ ਲਾਈ ਸੀ, ਚਾਈਨਾ ਤੋਂ ਬੰਦਾ ਆਇਆ ਸੀ ਅਠਾਰ੍ਹਵੀਂ ਸਦੀ 'ਚ। ਉਹ ਜਦੋਂ ਉਹ ਰਿਫਾਈਨਡ ਖੰਡ ਆਲੇ ਦੁਆਲੇ ਜਦੋਂ ਗਈ ਤਾਂ ਬਾਕੀ ਸਾਡੇ ਵਾਲੀ ਨਾਲੋਂ ਵਧੀਆ ਸੀਗੀ, ਤਾਂ ਲੋਕੀ ਉਹਨੂੰ cheeni ਕਹਿਣ ਲੱਗ ਪਏ। ਆਹ ਜਿਹੜੀ ਹੁਣ ਆਉਂਦੀ ਹੈ ਨਾ ਇਹੋ ਛੋਟੇ ਛੋਟੇ ਜਿਹਨੂੰ ਖੰਡ ਜਿਹਨੂੰ ਕਹਿੰਦੇ ਅਸੀਂ, ਉਹ ਚੀਨੀ ਇਸ ਇੱਥੋਂ ਹੀ ਨਾਂ ਪੱਕਿਆ ਹੈ। ਉਹ ਮਤਲਬ ਸਿੱਧਾ ਕਨੈਕਸ਼ਨ ਚੀਨ ਨਾਲ ਹੈ। ਸੋ ਆਹ ਸੀਗੀ ਵੀਡੀਓ, ਮੈਂ ਸੋਚਦਾ ਵੀ ਤੁਹਾਨੂੰ ਕੁਛ ਵਧੀਆ ਲੱਗਿਆ ਹੋਵੇਗਾ। ਮੈਂ ਆਪਣੇ ਵੱਲੋਂ ਥੋੜ੍ਹਾ ਬਹੁਤਾ ਪੜ੍ਹ ਲਿਖ ਕੇ ਅੱਖਰਾਂ ਦਾ ਦੇਖਿਆ ਵੀ ਕਿਹੜਾ ਕਿੱਦਾਂ ਕਿੱਦਾਂ ਹੈ, ਥੋੜ੍ਹਾ ਲੱਭਣਾ ਪੈਂਦਾ ਆ, ਸਾਰਾ ਕੁਛ ਲਿਖਿਆ ਹੋਇਆ history ਦੇ ਵਿੱਚ ਜਾਂ ਕਿਤੇ ਵੀ ਆ, ਕੋਈ ਐਡਾ ਔਖਾ ਨਹੀਂ ਹੈਗਾ। ਅਤੇ ਸੋਰਸਸ ਹੈਗੇ ਆ, sanskrit ਦੇ ਸ਼ਬਦ ਹੈ ਅਤੇ ਗੂਗਲ ਹੈ, ਗੂਗਲ 'ਤੇ ਵਾਈਕੀਪੀਡੀਆ ਹੈ, ਵਾਈਕੀਪੀਡੀਆ ਵਿਕੀਪੀਡੀਆ ਕਿਆ ਕਹਿੰਦੇ ਜੋ ਕੁਛ ਵੀ ਹੈ। ਅਤੇ ਹੋਰ ਕਈ ਤੁਹਾਨੂੰ ਛੋਟੇ ਛੋਟੇ ਨੋਟ ਲੇਖ ਮਿਲ ਜਾਣਗੇ ਇੰਟਰਨੈਟ 'ਤੇ, ਅਤੇ ਉਹਨਾਂ ਨੂੰ ਇਕੱਠਾ ਕਰਕੇ ਮੈਂ ਇੱਕ punjabi 'ਚ ਵੀਡੀਓ ਬਣਾਈ ਆ। ਅਤੇ ਦੇਖ ਲਓ ਇੱਦਾਂ ਸ਼ਬਦ ਟਰੈਵਲ ਕਰਦੇ ਆ, ਜਦ ਸ਼ਬਦ ਇੱਕ ਟਰੈਵਲ ਕਰਦਾ ਉਹ ਆਪਣਾ ਰੂਪ ਬਦਲਦਾ ਜਾਂਦਾ ਹੈ। ਇੱਦਾਂ ਬਹੁਤ ਸਾਰੇ ਸ਼ਬਦ ਹੈ ਜਿਹਨੀ ਰੂਪ ਬਦਲੇ ਹੋ ਹੈ। ਠੀਕ ਹੈ ਜੀ। ਅਤੇ ਹੁਣ ਬਣਨ ਨੂੰ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ, ਮੈਂ ਅੱਜ ਸਿਰਫ ਮਿੱਠੇ 'ਤੇ ਹੈ ਮੈਂ ਤੁਹਾਨੂੰ ਦੱਸਿਆ, ਖੰਡ, ਗੁੜ, sugar, ਮਿੱਠਾ। ਅੱਜ ਮੈਂ ਹੁਣੇ ਹੀ, ਕੱਲ੍ਹ ਐਤਵਾਰ ਸੀਗਾ, ਮੈਂ ਗੁੜ ਇੱਥੇ ਬਣ ਵੇਲਣਾ ਸਾਡੇ ਪਿੰਡ ਚੱਲਦਾ ਸੀਗਾ, ਗਰਮ ਗਰਮ ਗੁੜ ਖਾ ਕੇ ਆਇਆ। ਫਿਰ ਉਹ ਤੋਂ ਮੈਂ ਸੋਚਿਆ, ਮੈਂ ਕਿਹਾ ਯਾਰ ਇਹ 'ਤੇ ਵੀ ਵੀਡੀਓ ਬਣਾਈਏ, ਕੋਈ ਅਲੱਗ ਜਿਹੀ ਬਣਾਉਣੀ ਹੈ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਸਲਾਮ, ਨਮਸਤੇ। ਐਂਡ ਦੇ ਵਿੱਚ ਕਹਿ ਰਿਹਾ, ਮੇਰੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।